ਚੱਲ। ਹਾਂਜੀ, ਬਾਹਰ ਅੱਜ ਮੌਸਮ ਬਹੁਤ ਠੰਡਾ ਠੰਡਾ ਹੋਇਆ ਪਿਆ, ਬੱਦਲ ਹੋਏ ਪਿਆ, ਹਵਾ ਠੰਡੀ ਠੰਡੀ ਚੱਲੀ ਜਾਂਦੀ। ਦੇਖੋ ਕਿੰਨਾ ਵਧੀਆ ਹੋਇਆ ਪਿਆ ਮੌਸਮ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਮੌਸਮ ਵਧੀਆ ਠੰਡਾ ਠੰਡਾ ਹੋਇਆ ਪਿਆ ਹੈਗਾ, ਕਣੀਆਂ ਆਈ ਜਾਂਦੀਆਂ ਨੇ। ਤੇ ਅੱਜ ਆਪਾਂ ਨੇ ਜਾਣਾ ਨਿੰਮ ਬੰਨਣ ਦੀਦੀ ਕੇ ਘਰੇ। ਤੇ 10 ਸਾਲਾਂ ਬਾਅਦ ਮਸਾਂ ਹੀ ਪ੍ਰਮਾਤਮਾ ਨੇ ਸੁਣੀ ਹੈਗੀ, ਵਾਹਿਗੁਰੂ ਨੇ। ਜਦੋਂ ਵੀ ਉਹਨੇ ਜੇ ਦੇਣਾ ਹੁੰਦਾ ਉਦੋਂ ਹੀ ਦਿੰਦਾ ਪ੍ਰਮਾਤਮਾ ਜੀ। ਉਹਨਾਂ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਪ੍ਰਮਾਤਮਾ ਨੇ। ਤੇ ਅੱਜ ਆਪਾਂ ਜਾਵਾਂਗੇ ਨਿੰਮ ਬਣਾਉਣ ਵਾਸਤੇ। ਆਪ ਵੀ ਖੁਸ਼ ਹੈਗਾ ਕਿਉਂਕਿ ਠੰਡ ਕਰਤੀ ਤੇ ਨਿੰਮ ਬੰਨਣ ਵਾਸਤੇ। ਤੇ ਮੈਂ ਦੇਖੂੰਗੀ ਜੇ ਵੀਡੀਓ ਬਣਾਈ ਗਈ ਤਾਂ ਮੈਂ ਬਣਾਉਂਗੀ, ਥੋੜ੍ਹੀ ਜਿਹੀ ਤਾਂ ਮੈਂ ਜ਼ਰੂਰ ਬਣਾਉਂਗੀ। ਹੁਣ ਮੈਂ ਪਹਿਲਾਂ ਬਣਾ ਲਾਂ ਰੋਟੀ, ਰੋਟੀ ਹਜੇ ਮੈਂ ਬਣਾਉਣੀ ਆ, ਬਾਕੀ ਸਾਰੇ ਕੰਮ ਆਪਣੇ ਹੋ ਗਏ।
ਆ ਜਾਓ ਦੀਦੀ।
ਬਾਹਰ ਲੈ ਲਓ ਸਾਰੇ।
ਓਕੇ। ਇੱਧਰ ਹੀ ਬੰਨਣਾ ਪਹਿਲਾਂ ਨਾ।
ਪੌੜੀ ਜੀ ਲਾਉਣ। ਨਾ ਨਾ, ਚੱਕੀ ਰੱਖ, ਚੱਕੀ ਰੱਖ।
ਨਹੀਂ ਬੰਨੋਗੇ ਤਾਂ ਮੈਂ ਚੜ੍ਹਦੀ ਮੈਂ ਕੀਤਾ ਪਹਿਲਾਂ ਰਾਤ ਉਹ ਚ।
ਆ ਬਾਹਰ ਦਾ ਖੋਲ ਲਾ, ਖੋਲ ਦੇ ਬਾਹਰ ਦੇ ਉੱਤੇ ਲੱਗਦੇ ਕੋਈ ਨੀ। ਆ ਜਾ ਤੂੰ ਵੀ, ਤੂੰ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਤੂੰ ਵੀ ਆ ਜਾ ਸਿਮਰਜੀਤ, ਤੂੰ ਵੀ ਆ ਜਾ।
ਇੱਥੇ
ਫੋਟੋ ਨਹੀਂ, ਫੋਟੋ ਲਗਾ ਲਓ, ਕਰਨਾ ਨਾ। ਆ ਜਾ ਸਿਮਰਜੀਤ, ਆ ਜਾ।
ਆ ਪੌੜੀ ਤਾਂ ਫੜ ਲਓ।
ਇੱਕ ਮਿੰਟ ਲੱਭੀ।
ਬਦਲ ਲਾ, ਬਦਲੋ ਬਦਲੋ।
ਕੀ ਟਾਈਮ ਹੋ ਗਿਆ?
ਉਹਨੂੰ ਸੱਦਣ ਗਿਆ ਵਾ, ਉੱਧਰ ਗਈ ਵੀ ਆ।
ਟਾਈਮ ਕਿੰਨਾ ਹੋ ਗਿਆ ਵੀਰੇ? ਟਾਈਮ ਕਿੰਨਾ ਹੋ ਗਿਆ?
11।
ਵਿਚਾਲੇ ਜਾ ਕੇ ਨਾ।
ਉਹ ਕਿੰਨਾ ਉੱਚੀ ਹੈ।
ਯਾ ਅੰਦਰ ਸੀਗੀ ਕਮਲੀ ਜੀ ਨੂੰ
ਅੰਦਰ ਕਿੱਥੇ ਸੀ? ਉੱਧਰ ਸੀਗੀ।
ਅੰਦਰ ਸੀ।
ਆਹ ਵਾਲਾ ਨਿੰਮ ਫੜਾ ਦੋ ਇਹਨੂੰ, ਆਹ ਫੜਾ ਦੋ, ਇਹ ਫੜ ਕੇ।
ਇੱਥੇ ਕਿੱਥੇ ਫੜਦਾ ਹੁਣ?
ਆਹ ਕਿਵੇਂ ਲਾਉਗੀ? ਆਹ ਫੜਾ ਦੇ।
ਚੱਲ ਕੋਈ ਨਾ, ਇਹੋ ਜਿਹੀ ਵੀ ਨਿੰਮ ਬੰਨ੍ਹੀ ਆ ਦੁਨੀਆ ਲਾ।
ਨਹੀਂ, ਆਈ
ਨਹੀਂ, ਆਹ ਫੜ ਲੂਗੀ, ਆਹ ਫੜ ਲੈ ਨੰਨੂ, ਆਹ ਫੜ ਲੈ, ਆਹ ਫੜ ਲੈ, ਆਹ ਫੜ ਲੈ। ਠੀਕ ਆ ਜੀ, ਠੀਕ ਹੈ, ਠੀਕ ਹੈ।
ਹਾਂਜੀ, ਨਿੰਮ ਬੰਨ੍ਹ ਕੇ ਅਸੀਂ ਆ ਗਏ ਸੀਗੇ 12 ਕੁ ਵਜੇ ਘਰੇ। ਚਾਹ ਪਾਣੀ ਪੀ ਲਿਆ ਸੀਗਾ ਉੱਥੇ ਅਸੀਂ, ਵਧੀਆ ਚਾਹ ਪਾਣੀ ਸੀਗਾ ਤੇ ਭੁਜੀਆ ਬਦਾਣੇ ਨਾਲ ਚਾਹ ਪਾਣੀ ਪਿਆਇਆ ਉਹਨਾਂ ਨੇ। ਤੇ ਬਾਅਦ ਵਿੱਚ ਆ ਕੇ ਫਿਰ ਮੈਂ ਪੋਚਾ ਲਾਇਆ। ਪੋਚਾ ਮੈਂ ਇਸ ਕਮਰੇ 'ਚ ਵੀ ਨਹੀਂ ਲਾਇਆ ਤੇ ਸਿਰੇ ਵਾਲੇ 'ਚ ਵੀ ਨਹੀਂ ਲਾਇਆ ਤੇ ਬਰਾਂਡੇ 'ਚ ਤੇ ਸਾਡੇ ਵਾਲੇ ਕਮਰੇ 'ਚ ਤੇ ਰਸੋਈ 'ਚ ਲਾਇਆ ਸੀਗਾ, ਕਿਉਂਕਿ ਬਾਕੀ ਸਾਫ਼ ਹੀ ਸੀਗਾ। ਕੱਪੜੇ ਧੋਣ ਲੱਗਦੀ ਸੀਗੀ। ਭਗਤੇ ਜਾਣਾ ਸੀਗਾ ਮੈਂ ਤੇ ਨਵੀ ਕਹਿੰਦੀ ਮੈਂ ਜਾਣਾ ਨੀਗਾ। ਮੈਂ ਕਿਹਾ ਚੱਲ ਰਹਿਣ ਦੇ ਫਿਰ, ਮੈਂ ਵੀ ਇਕੱਲੀ ਕੀ ਕਰੂੰਗੀ ਜਾ ਕੇ। ਭਗਤੇ ਮੈਨੂੰ ਕੰਮ ਸੀਗਾ, ਇੱਕ ਤਾਂ ਫਰਾਕ ਨਵੀ ਦੀ ਸੀਗੀ, ਜਸ਼ਨ ਨੇ ਦਵਾਈ ਸੀਗੀ, ਉਹ ਵਾਪਸ ਕਰਨੀ ਸੀਗੀ, ਉਹ ਥੋੜ੍ਹੀ ਛੋਟੀ ਹੈਗੀ। ਆਪਣਾ ਕੱਪੜੇ ਸਿਲਾਈ ਕਰਾਉਣੇ ਫੜਾਉਣੇ ਸੀਗੇ, ਜਸ਼ਨ ਦਵਾ ਕੇ ਗਿਆ ਸੀਗਾ ਮੈਨੂੰ ਚਾਰ ਸੂਟ ਗਰਮੀ ਵਾਲੇ, ਕਹਿੰਦਾ ਮੰਮੀ ਸਮਾ ਲਈ ਤੂੰ। ਤੇ ਉਹਦੇ ਨਾਲ ਚੁੰਨੀਆਂ ਵੀ ਡਾਈ ਕਰਵਾ ਕੇ ਆਪ ਹੀ ਲੈ ਕੇ ਆਇਆ ਸੀਗਾ, ਡਾਈ ਕਰਵਾਉਣੀਆਂ ਵੀ ਉੱਥੇ ਹੀ ਫੜਾ ਤੀਆਂ ਸੀਗੀਆਂ ਉਹਨੇ। ਤੇ ਦੋ ਮੈਨੂੰ ਜੁੱਤੀਆਂ ਦਵਾ ਕੇ ਗਿਆ ਗਾ, ਇੱਕ ਨਵੀ ਨੂੰ ਦਵਾ ਕੇ ਗਿਆ, ਆਪਦੇ ਡੈਡੀ ਨੂੰ ਬੂਟ, ਜੁੱਤੀਆਂ ਤੇ ਕੱਪੜੇ ਸਿਲਾਈ ਕਰਾ ਕੇ ਦੇ ਕੇ ਗਿਆ, ਕੱਪੜੇ ਰੈਡੀਮੇਡ ਲਿਆ ਕੇ ਦੇ ਕੇ ਗਿਆ ਗਾ। ਟੀ ਸ਼ਰਟਾਂ ਉੱਥੋਂ ਵੀ ਲੈ ਕੇ ਆਇਆ ਸੀ, ਇੰਗਲੈਂਡ ਤੋਂ ਵੀ। ਅਸੀਂ ਤਾਂ ਕੁਛ ਮੰਗਾਇਆ ਨਹੀਂ ਸੀ। ਮੈਂ ਕਿਹਾ ਚੱਲ ਤੂੰ ਜਲਦੀ ਆ ਜਾ, ਕੁਛ ਨਾ ਲੈ ਕੇ ਆ। ਤੇ ਤਾਂ ਕਰਕੇ ਦਿਖਾਊਂਗੀ ਸੂਟ, ਜੇ ਸ਼ਾਮ ਨੂੰ ਟਾਈਮ ਲੱਗਿਆ ਤਾਂ ਮੈਂ ਸ਼ਾਮ ਨੂੰ ਦਿਖਾ ਦੂੰਗੀ ਵੀ ਕਿਹੜੇ ਸੂਟ ਹੈ। ਸੂਟ ਮੈਂ ਸਿਲਾਈ ਕਰਾਉਣੇ ਕੱਲ੍ਹ ਨੂੰ ਦੇਖੂੰਗੀ, ਜੇ ਟਾਈਮ ਲੱਗ ਗਿਆ ਤਾਂ ਫੜਾ ਆਊਂਗੀ, ਕਿਉਂਕਿ ਮੁੜ ਕੇ ਮੇਰੇ ਕੋਲ ਟਾਈਮ ਨਹੀਂ ਹੋਣਾ ਗਾ ਤੇ ਸਕੂਲ ਲੱਗਣ ਲੱਗ ਜਾਣਗੇ, ਨਵੀ ਦਾ ਵੀ ਮੇਰਾ ਵੀ, ਤਾਂ ਕਰਕੇ। ਤੇ ਹੁਣ ਪਹਿਲਾਂ ਆਪਾਂ ਧੋ ਲਈਏ ਕੱਪੜੇ, ਬਾਕੀ ਕੰਮ ਮੇਰੇ ਸਾਰੇ ਹੋਏ ਪਏ ਹੈਗੇ। ਹਾਂਜੀ, ਕੱਪੜੇ ਧੋ ਤੇ ਮੈਂ ਸੁੱਕਣੇ ਵੀ ਪਾ ਤੇ।
ਇਹਨਾਂ ਤੇ ਬਾਹਲਾ ਟਾਈਮ ਲੱਗ ਜਾਂਦਾ ਹੈਗਾ। ਹੈ ਤਾਂ ਥੋੜ੍ਹੇ ਜਿਹੇ ਸੀ, ਫਿਰ ਮੈਂ ਕਿਹਾ ਚਲੋ ਧੋ ਹੀ ਲੈਂਦੇ ਹਾਂ ਫਿਰ, ਨਹੀਂ ਤਾਂ ਫਿਰ ਜੁੜ ਜਾਂਦੇ ਕੱਪੜੇ। ਇੰਨੇ ਕੁ ਇੱਧਰ ਪਾਤੇ। ਗ੍ਰੇਸੀ, ਬਾਹਰ ਆ ਜਾ ਹੁਣ। ਭਾਂਡੇ ਮੇਰੇ ਧੋਣ ਵਾਲੇ ਪਏ ਹੈਗੇ, ਚਾਹ ਵਾਲੇ ਹਜੇ ਧੋਤੇ ਨਹੀਂ ਗੇ, ਦੋ ਕੁ ਹੈਗੀ, ਫਿਰ ਧੋ ਲਾਂਗੇ। ਮੈਂ ਥੋੜ੍ਹਾ ਜਿਹਾ ਜਾਣਾ ਸੀਗਾ ਕੰਮ ਕਿਤੇ, ਆ ਕੇ ਧੋਊਂਗੀ ਭਾਂਡੇ। ਜੀ ਸੁਬਾਹ ਦੇ 9 ਵੱਜ ਗਏ। ਕੱਲ੍ਹ ਮੇਰੇ ਤੋਂ ਸੂਟ ਜਿਹੜੇ ਸੀਗੇ ਨਹੀਂ ਦਿਖਾਏ ਗਏ ਗੇ, ਕਿਉਂਕਿ ਮੈਂ ਬਾਗੀ ਸੀਗੀ ਆਸ਼ਾ ਕੇ ਘਰੇ। ਆਸ਼ਾ ਮੇਰੀ ਸਹੇਲੀ ਹੈਗੀ, ਅਸੀਂ ਬਹੁਤ ਟਾਈਮ ਇਕੱਠੇ ਰਹੇ ਹੈਗੇ। ਤੇ ਹੁਣ ਮੈਂ ਪਹਿਲਾਂ ਵਿਹੜਾ ਵੂਹੜਾ ਧੋ ਲਿਆ ਸੀਗਾ, ਫਿਰ ਇੱਧਰੋਂ ਰਹਿੰਦਾ ਮੇਰਾ ਸਾਰਾ ਕੰਮ, ਰੋਟੀ ਦਾ ਵੀ ਰਹਿੰਦਾ ਹੈਗਾ। ਤੇ ਅੱਜ ਮੈਂ ਦਿਨੇ ਫਿਰ ਦੁਪਹਿਰੇ ਦਿਖਾਉਂਗੀ ਤੁਹਾਨੂੰ ਸੂਟ। ਹਾਂਜੀ, ਵਿਹੜਾ ਆਪਾਂ ਨੇ ਧੋਤਾ, ਬੂਟੇ ਵੀ ਧੋਤੇ, ਬੂਟਿਆਂ 'ਚ ਪਾਣੀ ਵੀ ਪੈ ਗਿਆ। ਥੋੜ੍ਹੇ ਹੀ ਰਹਿ ਗਏ ਵਿਚਾਰੇ, ਬਸ ਮੱਚ ਜਿਹੇ ਗਏ। ਆ ਇੱਧਰ ਛਾਂ ਰਹਿੰਦੀ ਹੈ ਤਾਂ ਠੀਕ ਪਏ ਹੈਗੇ। ਬਾਥਰੂਮ ਵੀ ਉੱਧਰਲਾ ਸਾਫ਼ ਕਰਤਾ ਤੇ ਵਾਸ਼ ਬੇਸਿਨ ਵੀ। ਚਲੋ। ਮੈਂ ਪਹਿਲਾਂ ਜਾਊਂਗੀ ਦੁੱਧ ਲੈਣ, ਫੇਰ ਆ ਕੇ ਰੋਟੀ ਬਣਾਉਂਗੀ। ਰੋਟੀ ਬਾਅਦ ਚ ਬਣਾ ਲੂੰਗੀ, ਦੁੱਧ ਟਾਈਮ ਨਾਲ ਗਰਮ ਕਰ ਦੂੰਗੀ। ਤੇ ਕੰਮ ਮੇਰੇ ਹਜੇ ਪਏ ਹੈਗੇ। ਹਾਂਜੀ, ਨਹਾ ਲਏ ਸੀਗੇ ਅਸੀਂ, ਕੰਮ ਵੀ ਸਾਡਾ ਸਾਰਾ ਹੋ ਗਿਆ। ਕੱਪੜੇ ਵੀ ਮੈਂ ਜਿਹੜੇ ਅੱਜ ਵਾਲੇ ਸੀ ਉਹ ਧੋ ਕੇ ਮੈਂ ਸੁੱਕਣੇ ਪਾਏ ਤੇ ਨਵੀ ਨੂੰ ਵੀ ਨਵ੍ਹਾਤਾ ਸੀਗਾ। ਅੱਜ ਨਵੀ ਦੇ ਲਾਏ ਸੀ ਸਿਰ ਤੇ ਤੇਲ ਮੈਂ। ਤੇ ਨਾਲੇ ਦਿਖਾਉਣੀ ਮੈਂ ਤੁਹਾਨੂੰ ਸੂਟ। ਹੈਲੋ ਨਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਸਾਡਾ ਟੀਵੀ ਨਹੀਂ ਚੱਲਦਾ ਨਾ, ਰੀਚਾਰਜ ਖਤਮ ਹੋ ਗਿਆ। ਤੇ ਆਹ ਵਾਲੇ ਸੂਟ, ਆਹ ਟੀ-ਸ਼ਰਟ ਲਿਆ ਕੇ ਦਿੱਤੀ ਸੀਗੀ ਜਸ਼ਨ ਨੇ ਮੈਨੂੰ। ਨਵੀ ਨੂੰ ਇੱਕ ਜੁੱਤੀ ਦਵਾ ਕੇ ਗਿਆ ਜਸ਼ਨ ਤੇ ਪੈਸੇ ਦੇ ਗਿਆ ਇਹਨੂੰ, ਤੇ ਇੱਕ ਅਸੀਂ ਲਿਆ ਕੇ ਦਿੱਤੀ ਇਹਨੂੰ ਫਰਾਕ ਜਿੱਦੇ ਜਾਣ ਤੋਂ ਇੱਕ ਦਿਨ ਪਹਿਲਾਂ। ਹਾਂ, ਇੱਕ ਦਿਨ ਪਹਿਲਾਂ ਅਸੀਂ ਜਿੱਦੇ ਭਗਤੇ ਗਏ ਹੈਗੇ, ਉੱਦੇ ਲਿਆ ਕੇ ਦਿੱਤੀ ਸੀਗੀ ਇਹਨੂੰ ਫਰਾਕ। ਕਹਿੰਦਾ ਮੰਮੀ ਤੂੰ ਫਰਾਕ ਲੈ ਲੈ ਇਹਦੀ ਪਸੰਦ ਦੀ। ਤੇ ਫਰਾਕ ਤਾਂ ਮੈਂ ਖਰੀਦ ਲਈ, ਗੱਲ ਕਰ ਇਹਦੇ ਵੀ ਥੋੜ੍ਹੀ ਜਿਹੀ ਉੱਚੀ ਰਹਿ ਗਈ, ਇਹ ਸੀਗੀ ਘਰੇ। ਤੇ ਪਹਿਲਾਂ ਹੁਣ ਮੈਂ ਦਿਖਾ ਦਿੰਨੀ ਹਾਂ ਸੂਟ ਤੁਹਾਨੂੰ। ਤੇ ਨਵੀ ਦੀ ਵਰਦੀ ਵੀ ਲੈ ਆਂਦੀ ਆਪਾਂ ਨੇ। ਲਓ ਜੀ, ਇੱਕ ਤਾਂ ਆਹ ਵਾਲਾ ਸੂਟ ਹੈਗਾ, ਇਹਦੇ ਥੱਲੇ ਲੱਗੂਗੀ ਲਾਈਨਿੰਗ। ਤੇ ਆਹ ਇਹਦਾ ਹੈਗਾ ਦੁਪੱਟਾ, ਇਹ ਵੀ ਡਾਈ ਕਰਵਾਤਾ ਸੀਗਾ ਜਸ਼ਨ ਨੇ। ਤੇ ਆਹ ਹੈਗੀ ਇਹਦੀ ਸਲਵਾਰ। ਤੇ ਇੱਕ ਸੂਟ ਹੈਗਾ ਆਪਣਾ ਆਹ ਵਾਲਾ, ਤੇ ਆਹ ਇਹਦੀ ਸਲਵਾਰ ਹੈਗੀ ਤੇ ਆਹ ਇਹਦਾ ਦੁਪੱਟਾ ਹੈਗਾ। ਤੇ ਇੱਕ ਸੂਟ ਹੈਗਾ ਗਾ ਆਹ ਵਾਲਾ।
ਤੇ ਆਹ ਇਹਦਾ ਦੁਪੱਟਾ ਹੈਗਾ। ਇਹ ਸਾਰਾ ਮਤਲਬ ਵੀ ਉਹ ਹੈਗਾ, ਸਲਵਾਰ ਵੀ ਇਹਦੀ। ਮੈਂ ਇੱਕ ਆਹ ਵਾਲਾ ਸੂਟ ਹੈਗਾ ਤੇ ਆਹ ਹੈਗਾ ਗਾ, ਆਹ ਇਹਦੀ ਸਲਵਾਰ ਹੈਗੀ ਤੇ ਬਣਾਉਂਗੀ ਮੈਂ ਪਲਾਜ਼ੋ ਇਹਦਾ ਤੇ ਇਹਦੇ ਨਾਲ ਦਾ ਦੁਪੱਟਾ ਹੈਗਾ। ਤੇ ਆਹ ਹੈਗੀ ਟੀ-ਸ਼ਰਟ, ਜਸ਼ਨ ਨੇ ਲਿਆ ਕੇ ਦਿੱਤੀ ਹੈ। ਕਹਿੰਦਾ ਮੰਮੀ ਆਹ ਗਰਮੀ ਲੱਗਦੀ ਹੁੰਦੀ ਉਦੋਂ ਪਾ ਲਿਆ ਕਰ, ਪਰ ਫਿਰ ਮੈਂ ਆਖਿਆ ਚੱਲ ਕੋਈ ਨਾ ਮੈਂ ਪਾ ਲੂੰ, ਪਰ ਹਜੇ ਮੈਂ ਇਹਨੂੰ ਪਾਇਆ ਨੀਗਾ। ਤੇ ਨਵੀ ਵੀ ਪਾ ਸਕਦੀ ਹੈ ਜੇ ਇਹਨੇ ਪਾਉਣੀ ਹੋਈ ਤਾਂ। ਅੱਜ ਮੈਂ ਦੇਖੂੰਗੀ, ਮੈਂ ਸਵਾਉਣੇ ਦੇ ਕੇ ਆਉਂਗੀ ਸੂਟ, ਜੇ ਟਾਈਮ ਲੱਗ ਗਿਆ ਤਾਂ। ਕੱਲ੍ਹ ਜਾਣਾ ਸੀ, ਕੱਲ੍ਹ ਜਾਇਆ ਨਹੀਂ ਗਿਆ। ਕੱਲ੍ਹ ਅਸੀਂ ਦੀਦੀ ਕੇ ਵਗ ਗਏ ਸੀਗੇ ਨਿੰਮ ਬੰਨਣ, ਉਹਨਾਂ ਦੇ ਦੋਹਤਾ ਹੋਇਆ ਹੈਗਾ ਤੇ ਉਹਨਾਂ ਦੀ ਗੁੜੀਆ ਕੋਲੇ ਵੀ ਮਤਲਬ ਵੀ 10-11 ਸਾਲਾਂ ਦੀ ਗੁੜੀਆ ਹੋ ਗਈ ਸੀਗੀ, ਉਸ ਤੋਂ ਬਾਅਦ ਹੋਇਆ ਹੈਗਾ ਬੇਟਾ। ਤੇ ਇੱਕ ਲਿਆ ਕੇ ਦਿੱਤੀ ਹੈ ਨਵੀ ਨੂੰ ਜੁੱਤੀ ਤੇ ਦੋ ਜੁੱਤੀਆਂ ਮੇਰੀਆਂ, ਨਹੀਂ ਤਿੰਨ ਜੁੱਤੀਆਂ ਗੀਆਂ, ਤਿੰਨ ਜੋੜੇ ਆ ਮਤਲਬ ਜੁੱਤੀਆਂ ਦੇ, ਤਿੰਨ ਜੁੱਤੀਆਂ ਕਹੀ ਜਾਂਦੀ, ਤਿੰਨ ਜੋੜੇ ਮੈਨੂੰ ਜੁੱਤੀਆਂ ਦੇ ਦਵਾ ਕੇ ਗਿਆ ਜਸ਼ਨ, ਉਹ ਵੀ ਮੈਂ ਦਿਖਾਉਂਗੀ। ਹੁਣ ਮੈਂ ਪਹਿਲਾਂ ਚੱਕ ਕੇ ਲੈ ਕੇ ਆਉਂਦੀ ਸੀਗੀ ਤੇ ਮੇਰੇ ਤੋਂ ਫਿਰ ਸਾਰਾ ਕੁਝ ਚੱਕਿਆ ਨਹੀਂ ਗਿਆ, ਮੈਂ ਕਿਹਾ ਚੱਲ ਬਾਅਦ 'ਚ ਦਿਖਾ ਦੂੰਗੀ। ਤੇ ਨਵੀ ਦੀ ਤੇ ਇੱਕ ਨਵੀ ਦੀ ਜੁੱਤੀ ਤੇ ਇੱਕ ਮੇਰੀ ਤਾਂ ਜਮਾਂ ਸੇਮ ਹੈਗੀ ਤੇ ਬਾਕੀ ਮੇਰੀਆਂ ਦੋ ਅਲੱਗ ਹੈ ਤੇ ਦੋ ਤਿੰਨ ਨਵੀ ਦੇ ਡੈਡੀ ਨੂੰ ਲਿਆ ਕੇ ਦਿੱਤੀਆਂ ਹੋਈਆਂ ਜਸ਼ਨ ਨੇ। ਤੇ ਇੱਕ ਹਰਸ਼ ਨੂੰ ਜਨਮ ਦਿਨ ਤੇ ਜਸ਼ਨ ਨੇ ਦਿੱਤਾ ਹੈਗਾ ਆਈਫੋਨ, ਐ ਨਹੀਂ ਮੈਨੂੰ ਪਤਾ ਕਿਹੜਾ ਹੈਗਾ ਹੈ, 50।
ਓਏ 15।
ਫਿਰ ਮੈਨੂੰ ਪਤਾ ਨਹੀਂ ਸੀਗਾ, ਨਵੀ ਨੇ ਦੱਸਿਆ 15 ਪ੍ਰੋ ਮੈਕਸ। ਇੰਨਾ ਮੈਨੂੰ ਜ਼ਿਆਦਾ ਪਤਾ ਨਹੀਂਗਾ। ਇੱਕ ਆਪਦੇ ਡੈਡੀ ਨੂੰ ਲਿਆ ਕੇ ਦਿੱਤਾ, ਇੱਕ ਮੈਨੂੰ ਲਿਆ ਕੇ ਦਿੱਤਾ ਗਾ ਤੇ ਮੇਰਾ ਤਾਂ ਜਮਾਂ ਸਿੰਪਲ ਹੀ ਹੈਗਾ, ਵੀਵੋ ਦਾ ਹੈ ਨਾ।
ਓਪੋ ਦਾ।
ਓਪੋ ਦਾ, ਹਾਂ, ਜਿਹੜਾ ਮੇਰੇ ਕੋਲ ਜਿਹਤੇ ਮੈਂ ਵੀਡੀਓ ਬਣਾਉਣੀ ਆ ਉਹਦੇ ਨਾਲ ਦਾ ਹੀ ਓਪੋ ਦਾ। ਤੇ ਆਹ ਮਹਾਰਾਣੀ ਇੱਥੇ ਆ ਕੇ ਬਹਿ ਗਈ ਮੇਰੇ ਕੋਲੇ। ਤੇ ਹੁਣ ਮੈਂ ਪਹਿਲਾਂ ਬਣਾਉਂਗੀ ਚਾਹ। ਹਾਂਜੀ, ਆਹ ਵਾਲੀ ਹੈਗੀ ਨਵੀ ਦੀ ਜੁੱਤੀ ਤੇ ਆਹ ਜੁੱਤੀ ਹੈਗੀ ਮੇਰੀ, ਨਵੀ ਦੇ ਨਾਲ ਦੀ ਹੈਗੀ, ਥੋੜ੍ਹਾ ਜਿਹਾ ਬਸ ਕਲਰ ਦਾ ਫਰਕ ਹੈਗਾ। ਤੇ ਇੱਕ ਜੁੱਤੀ ਹੈਗੀ ਮੇਰੀ ਆਹ ਵਾਲੀ ਤੇ ਇੱਕ ਹੈਗੀ ਆਹ ਵਾਲੀ। ਆਹ ਵਾਲੀ ਜੁੱਤੀ ਮੈਨੂੰ ਬਾਹਲੀ ਸੋਹਣੀ ਲੱਗੀ, ਜਮਾਂ ਹਲਕੀ ਜਿਹੀ ਹੈਗੀ। ਜਮਾਂ ਹੌਲੀ ਹੈਗੀ, ਜਮਾਂ ਹੀ ਨਹੀਂ ਵੇਟ ਹੈਗਾ ਇਹਦਾ। ਆਹ ਵਾਲੇ ਕੱਪੜੇ ਸੁੱਕ ਗਏ ਸੀ, ਇਹ ਮੈਂ ਲਾਹ ਕੇ ਲੈ ਆਈ ਸੀਗੀ, ਇਹਨਾਂ ਦੀ ਤਹਿ ਮਾਰ ਦੂੰਗੀ। ਤੇ ਇੱਕ ਦੋ ਜਿਹੜੇ ਸੀਗੇ ਬਾਹਰ ਪਾ ਤੇ ਮੈਂ ਸੁੱਕਣੇ, ਇੰਨੇ ਕੁ ਸੀ ਬਸ, ਮੇਰੇ ਤੇ ਨਵੀ ਦੇ ਸੀਗੇ ਤੇ ਮੈਂ ਇਹ ਧੋ ਹੀ ਦਿੱਤੇ ਨਹਾ ਨੂਹ ਕੇ।
ਹਾਂਜੀ, ਚਾਹ ਪਾਣੀ ਆਪਾਂ ਨੇ ਪੀ ਲਿਆ ਦੁਪਹਿਰ ਦਾ। 4 ਵੱਜ ਗਏ ਸ਼ਾਇਦ, ਹਨਾ ਨਵੀਂ? 4 ਵੱਜ ਗਏ। ਤੇ ਨਾਲੇ ਮੈਂ ਇੱਥੇ ਕੱਦੂ ਦੀ ਸਬਜ਼ੀ ਕੱਟ ਲੂੰਗੀ। ਤੇ ਹੁਣ ਆਪਾਂ ਵੀਡੀਓ ਤੇ ਕਰਾਂਗੇ ਸਮਾਪਤੀ। ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।